Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਚੁੱਕੇ ਹੋ, ਅਸੀਂ ਅੱਜ ਗੱਲ ਕਰਾਂਗੇ moolmantar ਦੀ ਸ਼ਕਤੀ ਬਾਰੇ, moolmantar ਦਾ ਫਲ ਕਿਵੇਂ ਮਿਲਦਾ ਹੈ। ਸੋ ਇਸ ਕਰਕੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸੁਣਿਓ ਤੇ ਨਾਲ ਦੀ ਨਾਲ ਹੋਰ ਭੈਣ ਭਰਾਵਾਂ ਦੇ ਨਾਲ ਜ਼ਰੂਰ ਸਾਂਝਾ ਕਰਿਓ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ moolmantar ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ। ਜਿਹੜੇ moolmantar ਕਰਦੇ ਆ ਉਹਨਾਂ ਦੀ ਗੱਲ ਰੱਬ ਨੂੰ ਵੀ ਮੰਨਣੀ ਪੈਂਦੀ ਆ। ਕਿਵੇਂ ਸਾਰਾ ਕੁਝ ਹੋ ਜਾਂਦਾ ਹੈ, ਆਓ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪੰਜ ਗੱਲਾਂ ਜੋ ਤੁਸੀਂ ਹਮੇਸ਼ਾ ਯਾਦ ਰੱਖਣੀਆਂ ਨੇ। ਸਭ ਤੋਂ ਪਹਿਲੀ ਗੱਲ, moolmantar Guru Nanak Sahib ji ਜਦੋਂ ਵੇਈ ਨਦੀ ਵਿੱਚ ਇਸ਼ਨਾਨ ਕਰਨ ਗਏ, 3 ਦਿਨ ਅਲੋਪ ਰਹੇ ਤੇ ਜਦੋਂ ਬਾਹਰ ਆਉਂਦੇ ਨੇ ਤੇ ਉਹ moolmantar ਦਾ ਉਚਾਰਨ ਕਰਦੇ ਨੇ। ਦੂਸਰੀ ਗੱਲ, ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਇਹ ਮੰਤਰ ਦਾ ਜਾਪ ਕਰਦਾ ਹੈ, ਇਹਦੇ ਅੱਗੇ ਸਾਰੇ ਮੰਤਰ ਫੇਲ ਹੋ ਜਾਂਦੇ ਆ। ਹੋਇਆ ਕਿ ਕਿਸੇ ਨਗਰ ਦੇ ਵਿੱਚ ਕੋਈ ਤੰਤਰ ਮੰਤਰ ਕਰਨ ਵਾਲਾ ਪਖੰਡੀ ਸਾਧ ਰਹਿੰਦਾ ਸੀ। ਉਸ ਨੂੰ ਵਿੱਦਿਆ ਵੀ ਆਉਂਦੀ ਸੀ, ਪਰ ਉਹ ਵਿੱਦਿਆ ਦਾ ਗਲਤ ਇਸਤੇਮਾਲ ਕਰਦਾ ਸੀ। ਜਿਹੜਾ ਵੀ ਉੱਥੋਂ ਲੰਘਦਾ ਸੀ ਉਸ ਨੂੰ ਰੋਕ ਲੈਂਦਾ ਸੀ। ਉਸ ਦੇ ਹੱਥ ਵਿੱਚ ਇੱਕ ਧਾਗਾ ਫੜਿਆ ਹੁੰਦਾ ਸੀ। ਆਖਦਾ, ਇੱਕ ਸਿਰਾ ਇਸ ਦਾ ਮੈਂ ਫੜਦਾ ਤੇ ਇੱਕ ਧਾਗੇ ਦਾ ਸਿਰਾ ਤੁਸੀਂ ਫੜੋ, ਇਹਨੂੰ ਵੱਟ ਚਾੜ੍ਹਨੇ ਆ, ਮੇਰੀ ਮਦਦ ਕਰ ਦਿਓ। ਰਾਹੀ ਉਹਦਾ ਲਿਬਾਸ ਦੇਖ ਕੇ ਰੁਕ ਜਾਂਦੇ ਤੇ ਉਹ ਆਪਣੇ ਮੰਤਰਾਂ ਦੀ ਸ਼ਕਤੀ ਦੇ ਨਾਲ ਉਸ ਨੂੰ ਤਾਂਬੇ ਦੀ ਤਾਰ ਬਣਾ ਦਿੰਦਾ ਸੀ। ਬੜੀ ਤਿੱਖੀ ਤਾਰ ਬਣ ਜਾਂਦੀ ਸੀ। ਇੰਨੀ ਤਿੱਖੀ ਤਾਰ ਬਣ ਜਾਂਦੀ ਸੀ, ਉਹਨੂੰ ਆਪ ਛੱਡ ਦਿੰਦਾ ਸੀ, ਉਹ ਜਾ ਕੇ ਸਾਹਮਣੇ ਵਾਲੇ ਦੇ ਗਲੇ ਵਿੱਚ ਵੱਜਦੀ ਸੀ। ਏਡਾ ਵੱਡਾ ਜ਼ਖਮ ਹੋ ਜਾਂਦਾ ਸੀ। ਕਈ ਲੋਕਾਂ ਦੀ ਮੌਤ ਵੀ ਹੋ ਚੁੱਕੀ ਸੀ, ਪਰ ਉਹ ਫੜਿਆ ਨਹੀਂ ਸੀ ਗਿਆ, ਕਿਉਂਕਿ ਉਸ ਦੀ ਵਿੱਦਿਆ ਕਰਕੇ ਉਹ ਫੜਿਆ ਨਹੀਂ ਸੀ ਜਾਂਦਾ। ਇੱਦਾਂ ਬੜਾ ਕੁਝ ਕਰਦਾ ਰਿਹਾ। ਆਖਿਰਕਾਰ ਜਦੋਂ ਉਹਨੇ ਇੰਨਾ ਕੁਝ ਕੀਤਾ ਤਾਂ ਕੋਈ ਨਾਮ ਦੀ ਕਮਾਈ ਵਾਲਾ, ਜਿਹੜਾ moolmantar ਦਾ ਜਾਪ ਕਰਨ ਵਾਲਾ ਗੁਰਮੁਖ ਸੀ, ਕੋਈ ਉੱਥੋਂ ਲੰਘਿਆ। ਉਹਦੇ ਨਾਲ ਵੀ ਉਸਨੇ ਉਹ ਚਾਲ ਕਰਨੀ ਚਾਹੀ, ਪਰ ਉਸ ਦੀ ਇੱਕ ਵੀ ਪੇਸ਼ ਨਾ ਗਈ, ਕਿਉਂਕਿ moolmantar ਦੇ ਅੱਗੇ ਸਾਰੇ ਮੰਤਰ ਫੇਲ ਨੇ। ਉਹਨੇ ਐਵੇਂ ਹੀ ਕੀਤਾ ਜਿਵੇਂ ਉਹ ਕਰਦਾ ਸੀ।
ਧਾਗੇ ਦਾ ਇੱਕ ਸਿਰਾ ਉਸਨੂੰ ਫੜਾਇਆ ਤੇ ਇੱਕ ਆਪ ਫੜਿਆ। ਛੱਡਣ ਲੱਗੇ ਤਾਂ ਉਹ ਤਾਰ ਬਣੇ ਹੀ ਨਾ। ਬੜਾ ਕੁਝ ਜ਼ੋਰ ਲਗਾ ਕੇ ਦੇਖਿਆ ਤੇ ਫਿਰ ਚਰਨਾਂ 'ਚ ਢਹਿ ਕੇ ਪੁੱਛਿਆ, ਤੁਸੀਂ ਕੌਣ ਹੋ? ਕਿਹੜੇ ਨਾਮ ਦਾ ਅਭਿਆਸ ਕਰਦੇ ਹੋ? ਸਿੱਖ ਨੇ ਆਖਿਆ, gurunanakdevji ਦੀ ਬਾਣੀ। gurunanakdevji ਦੀ ਜੋ ਬਾਣੀ ਹੈ, ਅਗੰਮੀ ਰਸ ਦੇਣ ਵਾਲੀ ਹੈ। ਮੈਂ moolmantar ਦਾ ਜਾਪ ਕਰਦਾ ਹਾਂ। ਇਹ ਮੰਤਰ ਦੇ ਅੱਗੇ ਸਾਰੇ ਤੰਤਰ ਮੰਤਰ ਫੇਲ ਨੇ। ਇਹਦੇ ਅੱਗੇ ਤਾਂ ਸਿੱਧ ਝੜੇ ਗਏ ਸੀ। ਸਿੱਧ ਤੰਤਰ ਮੰਤਰ ਕਰਕੇ gurunanakdevji ਦੇ ਅੱਗੇ ਝੜ ਗਏ ਸੀ। ਉਹਨਾਂ ਨੇ ਮਾਫੀ ਮੰਗੀ ਸੀ। ਹੁਣ ਇੱਥੇ ਇੱਕ ਗੱਲ ਹੋਰ ਆ, ਕਈ ਵਾਰ ਆਪਾਂ ਕਿਸੇ ਹੋਰ ਦੇ ਚੱਕਰਾਂ 'ਚ ਪੈ ਜਾਂਦੇ ਹਾਂ, ਪਰ ਜੋ ਆਪ ਅੰਨ੍ਹਾ ਹੋਵੇ ਉਹ ਦੂਜੇ ਨੂੰ ਕਿਵੇਂ ਰਾਹ ਪਾ ਸਕਦਾ ਹੈ। ਇਸ ਤਰ੍ਹਾਂ moolmantar ਦੀ ਦੂਜੀ ਗੱਲ ਜੋ ਆਪਾਂ ਯਾਦ ਰੱਖਣੀ ਹੈ ਕਿ moolmantar ਦੀ ਸ਼ਕਤੀ ਅੱਗੇ ਸਾਰੇ ਤੰਤਰ ਮੰਤਰ ਫੇਲ ਹਨ। ਹੁਣ ਆਉਂਦੇ ਹਾਂ ਤੀਜੀ ਗੱਲ ਤੇ। ਇਹ ਕਥਾ ਸੁਣੋ ਜੀ। ਜਿਵੇਂ ਕੋਈ ਅੰਨ੍ਹਾ ਬੰਦਾ ਸੀ, ਕੀ ਕੀਤਾ ਉਹਨੇ? ਘਰ ਤੋਂ ਚੂਰੀ ਬੰਨ੍ਹੀ ਆ, ਲੜ ਬੰਨ੍ਹ ਕੇ ਤੁਰ ਪਿਆ। ਅੱਗੇ ਜਾਂਦਾ ਜਾਂਦਾ ਰਾਹ ਭੁੱਲ ਗਿਆ। ਰਾਹ ਭੁੱਲ ਕੇ ਜੰਗਲ ਅੰਦਰ ਵੜ ਗਿਆ, ਦਾਖਲ ਹੋ ਗਿਆ। ਉਹਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਜੰਗਲ ਦੇ ਅੰਦਰ ਚਲਾ ਗਿਆ। ਫਿਰ ਹੌਲੀ ਹੌਲੀ ਦੁਖੀ ਹੋ ਗਿਆ, ਪੁਕਾਰਾਂ ਕਰਨ ਲੱਗਾ, ਕੋਈ ਮੈਨੂੰ ਰਾਹ ਦੱਸੋ। ਇੱਕ ਹੋਰ ਬੰਦਾ ਵੀ ਉੱਥੇ ਜੰਗਲ 'ਚ ਸੀ। ਉਸਨੇ ਆਵਾਜ਼ ਸੁਣੀ, ਸੁਣ ਕੇ ਆਇਆ ਤੇ ਕਹਿਣ ਲੱਗਾ, ਭਿਆਨਕ ਜੰਗਲ 'ਚੋਂ ਮੈਂ ਤੈਨੂੰ ਕੱਢ ਕੇ ਰਸਤੇ ਪਾ ਸਕਦਾ, ਪਰ ਮੈਨੂੰ ਇਹ ਦੱਸ, ਇਹਦੇ ਬਦਲੇ ਮੈਨੂੰ ਕੀ ਮਿਲੇਗਾ? ਉਹ ਅੰਨ੍ਹਾ ਬੰਦਾ ਕਹਿੰਦਾ, ਭਾਈ ਦੇਖ, ਮੇਰੇ ਕੋਲ ਤਾਂ ਭੋਜਨ ਹੀ ਆ, ਚੂਰੀ ਆ, ਇਹ ਮੈਂ ਤੈਨੂੰ ਦੇ ਸਕਦਾ। ਉਹ ਕਹਿੰਦਾ, ਪਹਿਲਾਂ ਮੈਨੂੰ ਚੂਰੀ ਖਵਾ, ਫਿਰ ਮੈਂ ਤੈਨੂੰ ਰਸਤੇ ਤੇ ਪਾਊਂਗਾ। ਪਹਿਲਾਂ ਮੇਰੀ ਭੇਟਾ ਦੇ ਮੈਨੂੰ, ਕੀ ਪਤਾ ਬਾਅਦ ਵਿੱਚ ਤੂੰ ਮੁੱਕਰ ਜਾਵੇਂ। ਉਹਨੇ ਚੂਰੀ ਬੰਦੇ ਦੇ ਹਵਾਲੇ ਕਰਤੀ। ਚੂਰੀ ਖਾਣ ਤੋਂ ਬਾਅਦ ਉਹ ਬੰਦਾ ਅੰਨ੍ਹੇ ਬੰਦੇ ਨੂੰ ਲੈ ਕੇ ਤੁਰ ਪਿਆ। ਰਸਤੇ ਵਿੱਚ ਇੱਕ ਬਿਨਾਂ ਮੋੜ ਤੋਂ ਖੂਹ ਸੀ। ਉਹ ਕਾਫੀ ਚਿਰ ਤੋਂ ਬੰਦ ਸੀ, ਉਸ ਵਿੱਚ ਪਾਣੀ ਨਹੀਂ ਸੀ। ਉਹ ਡੂੰਘੇ ਟੋਏ ਦੀ ਸ਼ਕਲ ਦਾ ਬਣਿਆ ਹੋਇਆ ਸੀ, ਆਸੇ-ਪਾਸੇ ਵਾੜ ਨਹੀਂ ਸੀ। ਦੋਨੋਂ ਜਣੇ ਤੁਰੇ ਜਾਂਦੇ ਖੂਹ 'ਚ ਡਿੱਗ ਪਏ। ਅੰਨ੍ਹੇ ਬੰਦੇ ਨੇ ਦੁਖੀ ਹੋ ਕੇ ਆਖਿਆ ਤੇ ਬੁਰੇ ਭਲੇ ਸ਼ਬਦ ਕਹੇ, ਮੇਰੀ ਚੂਰੀ ਖਾ ਕੇ ਮੈਨੂੰ ਖੂਹ 'ਚ ਸੁੱਟਤਾ। ਚੂਰੀ ਖਾਣ ਵਾਲਾ ਬੋਲਿਆ ਵੀ ਘਬਰਾ ਨਾ, ਮੈਂ ਵੀ ਨਾਲ ਹੀ ਡਿੱਗਿਆ। ਉਹਨੇ ਕਿਹਾ, ਤੂੰ ਕਿਵੇਂ ਡਿੱਗ ਪਿਆ? ਉਹਨੇ ਕਿਹਾ, ਮੈਂ ਵੀ ਤੇਰਾ ਸਾਥੀ ਅੰਨ੍ਹਾ ਹੀ ਹਾਂ, ਮੈਨੂੰ ਵੀ ਅੰਨ੍ਹਾ ਹੀ ਜਾਣ, ਮੇਰੀ ਵੀ ਜੋਤ ਹੈ ਨਹੀਂ, ਨੇਤਰ ਹੈ ਨਹੀਂ। ਉਹਨੇ ਕਿਹਾ, ਫਿਰ ਤੂੰ ਸੁਜਾਖਾ ਹੋਣ ਦਾ ਦਿਖਾਵਾ ਕਿਉਂ ਕੀਤਾ? ਮੈਨੂੰ ਰਾਹ ਦੱਸਣ ਦਾ ਵਿਸ਼ਵਾਸ ਕਿਉਂ ਦਿਵਾਇਆ? ਉਸਨੇ ਉੱਤਰ ਦਿੱਤਾ, ਸਭ ਕੁਝ ਚੂਰੀ ਦੇ ਲਾਲਚ ਨੇ ਕਰਵਾਇਆ।
ਮੈਨੂੰ ਲਾਲਚ, ਮੈਨੂੰ ਭੁੱਖ ਲੱਗੀ ਸੀ, ਇਸ ਕਰਕੇ ਮੈਨੂੰ ਲਾਲਚ ਆ ਗਿਆ। ਜੇ ਮੈਂ ਤੈਨੂੰ ਰਾਹ ਦੱਸਣ ਦੀ ਗੱਲ ਨਾ ਕਰਦਾ ਤੇ ਤੂੰ ਮੈਨੂੰ ਚੂਰੀ ਕਿਤੇ ਖਵਾਉਣੀ ਸੀ। ਤੇ ਕਹਿਣ ਦਾ ਭਾਵ, ਇਹੋ ਜਿਹੇ ਬੰਦੇ ਹੁੰਦੇ ਆ ਜੋ ਕਹਿ ਦਿੰਦੇ ਆ, ਆਓ ਤੁਹਾਨੂੰ ਮੰਤਰ ਦਈਏ। ਐਵੇਂ ਲੋਕ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ। ਇਹੋ ਜਿਹੇ ਲੋਕ ਜੋ ਗਿਆਨ ਦਾ ਰਾਹ ਦੱਸਣ ਦਾ ਦਾਅਵਾ ਕਰਦੇ ਆ, ਉਹ ਆਪ ਤਾਂ ਨਰਕਾਂ ਵਿੱਚ ਡਿੱਗਦੇ ਆ ਤੇ ਦੂਜਿਆਂ ਨੂੰ ਵੀ ਸੁੱਟਦੇ ਆ। gurunanakdevji ਦੇ moolmantar ਤੋਂ ਵੱਡਾ ਹੋਰ ਕਿਹੜਾ ਮੰਤਰ ਹੋ ਸਕਦਾ? ਕੌਣ ਦੇ ਸਕਦਾ ਮੰਤਰ? ਗੁਰੂ ਜੀ ਨੇ ਮੰਤਰ ਦਿੱਤਾ ਹੋਇਆ ਜੀ। ਉਹ ਗੱਲ ਵੱਖਰੀ ਆ ਕਿ ਤੁਸੀਂ ਨਹੀਂ ਲਿਆ। ਸਾਡੇ ਗੁਰੂ ਨੇ ਸਾਨੂੰ ਮਹਾਮੰਤਰ ਦਿੱਤਾ ਹੋਇਆ। ਫਿਰ ਹੁਣ ਸਾਨੂੰ ਕਿਸੇ ਸਮੇਂ ਇਹ ਵੀ ਹੁੰਦਾ ਕਿ ਇਹ ਮੰਤਰ ਜੋ ਅਸੀਂ ਜਪਦੇ ਹਾਂ ਪਰ ਸਾਡੇ ਤੇ ਅਸਰ ਨਹੀਂ ਕਰਦਾ। ਨਿਰਵੈਰ ਆਪਾਂ ਜਪਦੇ ਹਾਂ ਪਰ ਨਿਰਵੈਰ ਬਣ ਨਹੀਂ ਪਾਉਂਦੇ। ਵੈਰ ਦੀ ਭਾਵਨਾ ਅੰਦਰੋਂ ਖਤਮ ਨਹੀਂ ਹੁੰਦੀ। ਨਿਰਭਉ ਜਪਦੇ ਆ ਪਰ ਡਰ ਬਣਿਆ ਰਹਿੰਦਾ ਲੋਕਾਂ ਦਾ ਕਿ ਲੋਕੀ ਕਹਿਣਗੇ। ਬੜੇ ਤਰ੍ਹਾਂ ਦੇ ਡਰ ਆ ਬੰਦੇ ਅੰਦਰ। ਮੌਤ ਦਾ ਡਰ ਤਾਂ ਹੈਗਾ ਹੀ ਆ ਨਾ, ਬੜਾ ਪ੍ਰਬਲ ਆ। moolmantar ਜੇ ਇੱਕ ਮਨ ਇੱਕ ਚਿੱਤ ਹੋ ਕੇ ਜਪਿਆ ਹੋਵੇ, ਦੁਨੀਆ ਦੇ ਡਰ ਕੀ, ਇਹ ਤਾਂ moolmantar ਵਿੱਚ ਇੰਨੀ ਸ਼ਕਤੀ ਆ, ਇਹ ਸਾਡੇ ਅੰਦਰੋਂ ਮੌਤ ਦਾ ਭੈ ਵੀ ਦੂਰ ਕਰ ਦੇਵੇਗਾ। ਜਿਨ੍ਹਾਂ ਨੇ ਜਪਿਆ ਨਾ, ਇਹ ਉਹ ਸਰਹੰਦ ਦੀਆਂ ਦੀਵਾਰਾਂ 'ਚ ਵੀ ਚਿਣੇ ਗਏ ਪਰ ਡੋਲੇ ਨਹੀਂ। ਆਰਿਆਂ ਹੇਠ ਉਹਨਾਂ ਨੇ ਆਪਣੇ ਸੀਸ ਦੇ ਤੇ ਆਰਿਆਂ ਨਾਲ ਚੀਰੇ ਗਏ ਪਰ ਡੋਲੇ ਨਹੀਂ। ਖਿਆਲ ਕਰਿਓ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਜੀਵਨ ਤਾਂ ਜਾਣੋ। ਪਰ ਆਪਾਂ ਕਿੱਧਰ ਨੂੰ ਜਾ ਰਹੇ ਹਾਂ? ਅੱਜ ਲੋੜ ਆ ਸਾਨੂੰ ਇਹ ਸਿੱਖਣ ਦੀ ਕਿ ਆਪਾਂ ਆਪਣੇ ਆਪ ਨੂੰ ਕਿਵੇਂ ਦਾ ਬਣਾ ਲਿਆ, ਇਹ ਆਪਾਂ ਜਾਣੀਏ। ਆਪਣੇ ਗੁਰੂ ਨੂੰ ਛੱਡ ਕੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਹੋਏ ਹਾਂ। ਤੀਜੀ ਗੱਲ ਤੁਸੀਂ ਯਾਦ ਰੱਖਿਓ ਕਿ ਗੁਰੂ ਜੀ ਨੇ ਆਪਾਂ ਨੂੰ ਮੰਤਰ ਦਿੱਤਾ ਹੋਇਆ, ਤੁਸੀਂ ਨਹੀਂ ਲਿਆ ਉਹ ਵੱਖਰੀ ਗੱਲ ਹੈ। ਜਦੋਂ ਵੇਈ ਨਦੀ ਵਿੱਚੋਂ ਮਹਾਰਾਜ ਜੀ ਇਸ਼ਨਾਨ ਕਰਕੇ ਬਾਹਰ ਆਏ ਤਾਂ ਉਹਨਾਂ ਨੇ ਉਦੋਂ ਹੀ moolmantar ਉਚਾਰਿਆ ਸੀ। ਸੁਲਤਾਨਪੁਰ ਲੋਧੀ ਦੀ ਗੱਲ ਆ। ਅੱਜ ਵੀ ਉਹ ਵੇਈ ਨਦੀ ਉੱਪਰ moolmantar ਲਿਖਿਆ ਹੋਇਆ ਹੈ। ਕਈ ਵਾਰ ਅਸੀਂ ਝਗੜਦੇ ਹਾਂ, ਅਸੀਂ ਝਗੜਿਆਂ 'ਚ ਪੈ ਜਾਂਦੇ ਹਾਂ ਕਿ moolmantar ਕਿੱਥੋਂ ਤੋਂ ਕਿੱਥੇ ਤੱਕ ਆ। ਉੱਥੋਂ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਆ, ਜਾਂ ਕਈ ਮਹਾਂਪੁਰਖ ਨਾਨਕ ਹੋਸੀ ਭੀ ਸੱਚ ਤੱਕ ਜਪਾਉਂਦੇ ਆ। ਤਾਂ ਆਪਾਂ ਇਹਨਾਂ ਵਿਵਾਦਾਂ ਵਿੱਚ ਪਈ ਜਾਂਦੇ ਹਾਂ, ਨਾਮ ਨਹੀਂ ਜਪਦੇ। ਜਿੰਨਾ ਸਮਾਂ ਵਹਿਮਬਾਜ਼ੀਆਂ 'ਚ ਲਗਾਉਂਦੇ ਹਾਂ। ਤੇ ਚੌਥੀ ਗੱਲ ਇਹ ਆ ਕਿ ਜੇ ਜੀਭ ਨਾਲ ਓਨਾ ਸਮਾਂ ਆਪਾਂ ਨਾਮ ਜਪ ਲਈਏ, ਸਾਡਾ ਤੇ ਸਾਡੀ ਕੁੱਲ ਦਾ ਹੀ ਭਲਾ ਹੋ ਜਾਵੇਗਾ। ਪਰ ਨਹੀਂ, ਅਸੀਂ ਇੱਦਾਂ ਨਹੀਂ ਕਰਦੇ। ਇਸ ਕਰਕੇ ਸਾਨੂੰ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ।
ਹੁਣ ਪੰਜਵੀਂ ਗੱਲ ਇਹ ਆ, ਸਾਨੂੰ ਸਮਝਣਾ ਪਵੇਗਾ ਕਿ moolmantar ਦਾ ਉਚਾਰਨ ਸ਼ੁੱਧ ਕਰਨਾ ਚਾਹੀਦਾ ਹੈ। ਕਈ ਇੱਕ ਓੰਕਾਰ ਦਾ ਉਚਾਰਨ ਸਹੀ ਨਹੀਂ ਕਰਦੇ, ਫਿਰ ਕਹਿਣਗੇ ਸਾਨੂੰ ਫਲ ਨਹੀਂ ਮਿਲਦਾ, ਅਸੀਂ ਤਾਂ ਇੰਨੀਆਂ ਮਾਲਾ moolmantar ਦੀਆਂ ਕਰਤੀਆਂ, ਪਰ ਕਹਿਣਾ ਸਾਨੂੰ ਇੱਕ ਓੰਕਾਰ ਸ਼ੁੱਧ ਨਹੀਂ ਆਉਂਦਾ। ਕਈ ਵਾਰ ਅਸੀਂ ਇਸ ਨੂੰ ਏਕਮਕਾਰ ਜਾਂ ਕਈ ਹੋਰ ਤਰੀਕਿਆਂ ਦੇ ਨਾਲ ਕਹਿੰਦੇ ਹਾਂ। ਇਹ ਠੀਕ ਨਹੀਂ ਹੈ ਜੀ। ਸਾਨੂੰ ਇਹ ਸ਼ੁੱਧ ਉਚਾਰਨਾ ਚਾਹੀਦਾ ਹੈ, ਇੱਕ ਓੰਕਾਰ। moolmantar ਦਾ ਸ਼ੁੱਧ ਉਚਾਰਨ ਬੜੇ ਸਹਿਜ ਨਾਲ ਕਰਨਾ ਚਾਹੀਦਾ ਹੈ, ਹਲੀਮੀ ਨਾਲ ਬਾਣੀ ਪੜ੍ਹਨੀ ਚਾਹੀਦੀ ਹੈ। ਫਿਰ ਇਸ ਦਾ ਬਹੁਤ ਸਾਡੇ ਤੇ ਅਸਰ ਹੋਵੇਗਾ। ਤੇ ਇਹਦੇ ਵਿੱਚ ਇੰਨੀ ਸ਼ਕਤੀ ਹੈ ਕਿ ਜਿਵੇਂ ਜਿਵੇਂ ਜਪੀ ਜਾਵਾਂਗੇ, ਤਿਵੇਂ ਤਿਵੇਂ ਹੀ ਸਾਡਾ ਸੁਭਾਅ moolmantar ਜੈਸਾ ਹੋਵੇਗਾ। ਦੇਖੋ, ਕਲਯੁੱਗ ਦੇ ਵਿੱਚ ਕਿਹੜਾ ਬੀਜ ਆ ਜਿਹੜਾ ਬੀਜੀਏ ਫਲੀਭੂਤ ਹੋਵੇ? ਉਹ ਨਾਮ ਦਾ ਬੀਜ ਹੈ। ਜੇਕਰ ਅਸੀਂ ਹੋਰ ਬੀਜ ਬੀਜਾਂਗੇ, ਹੋਰ ਚੀਜ਼ਾਂ ਕਰਾਂਗੇ ਸਰੀਰਕ ਰੂਪੀ ਧਰਤੀ ਵਿੱਚ ਬੀਜਣ ਲਈ, ਉਹ ਫਲੀਭੂਤ ਨਹੀਂ ਹੋਵੇਗਾ। ਇਸ ਕਰਕੇ ਸਾਨੂੰ ਇਹ ਸਾਰੀਆਂ ਚੀਜ਼ਾਂ ਸਮਝਣੀਆਂ ਚਾਹੀਦੀਆਂ। moolmantar ਵਿੱਚ ਇੰਨੀ ਸ਼ਕਤੀ ਆ। ਇੱਕ ਸਾਖੀ ਆਉਂਦੀ ਆ, ਬਾਬਾ ਨੰਦ ਸਿੰਘ ਜੀ ਵੀ ਆਪਾਂ ਨੂੰ ਸੁਣਾਇਆ ਕਰਦੇ ਸੀ ਕਿ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਸਰੇਵੜਿਆਂ ਦੇ ਦੇਸ਼ ਪਹੁੰਚੇ, ਉੱਥੋਂ ਦਾ ਰਾਜਾ, ਸਾਰੇ ਸਰੇਵੜੇ ਉਹਦੇ ਉਪਾਸਕ ਸੀ, ਸਾਰੇ ਲੋਕ ਜਿਹੜਾ ਉੱਥੇ ਸਰੇਵੜਾ ਰਹਿੰਦਾ ਸੀ, ਉਹਨਾਂ ਦੇ ਦੇਸ਼ ਵਿੱਚ ਪੈ ਗਿਆ ਸੋਕਾ। ਸਰੇਵੜਿਆਂ ਦੇ ਗੁਰੂ ਨੇ ਬੜਾ ਯਤਨ ਕੀਤਾ, ਮੀਂਹ ਨਾ ਪਿਆ। ਇੱਕ ਜ਼ਿਮੀਂਦਾਰ ਸੀ ਉੱਥੇ, ਉਸ ਦਾ ਗੁਰੂ ਨਾਨਕ ਸਾਹਿਬ ਜੀ ਉੱਤੇ ਬਹੁਤ ਵਿਸ਼ਵਾਸ ਸੀ। ਉਸਨੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਵਰਖਾ ਪੈ ਜਾਵੇ, ਸੋਕਾ ਦੂਰ ਹੋ ਜਾਵੇ, ਸਾਰੇ ਲੋਕ ਸੁਖੀ ਹੋ ਜਾਣ। ਗੁਰੂ ਨਾਨਕ ਸਾਹਿਬ ਜੀ ਨੇ ਪੁੱਛਿਆ, ਪਹਿਲਾਂ ਵਰਖਾ ਕਿਵੇਂ ਪੈਂਦੀ ਸੀ? ਉਹ ਕਹਿੰਦਾ ਕਿ ਇੱਥੇ ਪਹਿਲਾਂ ਸੇਵੜਾ ਰਹਿੰਦਾ ਸੀ, ਉਹ ਜੰਤਰਾਂ ਮੰਤਰਾਂ ਨਾਲ ਮੀਂਹ ਪਵਾ ਦਿੰਦਾ ਸੀ। ਹੁਣ ਪਤਾ ਨਹੀਂ ਕੀ ਹੋ ਗਿਆ, ਜੰਤਰ ਮੰਤਰ ਵੀ ਕੰਮ ਨਹੀਂ ਕਰਦੇ। ਮਹਾਰਾਜ, ਅਸੀਂ ਬੜੇ ਗਰੀਬ ਹਾਂ, ਸਾਡੇ ਪਰਿਵਾਰ ਦਾ ਗੁਜ਼ਾਰਾ ਫਸਲਾਂ ਤੋਂ ਹੀ ਹੁੰਦਾ, ਫਸਲ ਵਰਖਾ ਤੇ ਨਿਰਭਰ ਹੁੰਦੀ ਆ, ਕਿਰਪਾ ਕਰੋ ਮਹਾਰਾਜ ਜੀ, ਮੀਂਹ ਪਵਾ ਦਿਓ। ਗੁਰੂ ਨਾਨਕ ਦੇਵ ਜੀ ਆਖਣ ਲੱਗੇ, ਜੰਤਰਾਂ ਮੰਤਰਾਂ ਤੇ ਪਖੰਡੀਆਂ ਦਾ ਰਾਹ ਛੱਡ ਕੇ ਕਰਤਾਰ ਨੂੰ ਚੇਤੇ ਕਰਿਆ ਕਰੋ, ਉਹਦਾ moolmantar ਜਪਿਆ ਕਰੋ। ਉਹ ਤੋਂ ਫਿਰ ਉਹ ਆਖਣ ਲੱਗਾ, ਮਹਾਰਾਜ ਕਿਵੇਂ ਕਰੀਏ? ਗੁਰੂ ਨਾਨਕ ਸਾਹਿਬ ਜੀ ਨੇ ਇਹਨਾਂ ਲੋਕਾਂ ਨੂੰ moolmantar ਦੀ ਦਾਤ ਬਖਸ਼ੀ ਸੀ। ਗੁਰੂ ਜੀ ਨੇ ਕਿਹਾ, ਕੁਦਰਤ ਰਾਹੀਂ ਜਾਣੋ। ਉਹਨੇ ਕਿਹਾ, ਕੁਦਰਤ ਵੀ ਨਹੀਂ ਜਾਣਦੇ। ਮਹਾਰਾਜ ਕਹਿੰਦੇ, ਕੁਦਰਤ ਮੈਂ ਦਿਖਾ ਦਿੰਨਾ। ਕੁਝ ਕੁ ਦਾਣੇ ਲਿਆਂਦੇ ਗਏ, ਖੇਤ ਵਿੱਚ ਬੀਜੇ ਗਏ। ਜਲਦੀ ਜਲਦੀ ਜਾ ਕੇ ਉਹ ਘਰੋਂ ਦਾਣੇ ਲੈ ਆਇਆ।
ਬਲਦਾਂ ਨੂੰ ਲੈ ਕੇ ਬੀਜਣ ਲੱਗਿਆ। ਸੱਥ ਵਿੱਚ ਬੈਠੇ ਲੋਕ ਕਹਿੰਦੇ, ਭਾਈ ਕੀ ਹੋ ਗਿਆ ਤੈਨੂੰ? ਕਹਿੰਦਾ, ਮੈਂ ਬੀਜ ਬੀਜਣ ਜਾ ਰਿਹਾ। ਕਹਿੰਦਾ, ਮੂਰਖਾ ਕੀ ਕਰੀ ਜਾਨਾ, ਜਿਹੜੇ ਦਾਣੇ ਤੇਰੇ ਕੋਲ ਆ ਉਹ ਵੀ ਚਲੇ ਜਾਣਗੇ। ਪਰ ਫਿਰ ਵੀ ਉਹ ਗੁਰੂ ਜੀ ਕੋਲ ਦਾਣੇ ਲੈ ਕੇ ਚਲਾ ਗਿਆ। ਉਸ ਨੂੰ ਸ਼ਰਧਾ ਸੀ, ਵਿਸ਼ਵਾਸ ਸੀ। ਤੇ ਫਿਰ ਉਹਨੇ ਗੁਰੂ ਜੀ ਕੋਲ ਜਾ ਕੇ ਆਖਿਆ, ਸੱਤ ਬਚਨ ਜੀ, ਇਹਨਾਂ ਦਾਣਿਆਂ ਨੂੰ ਬੀਜੋ। ਉਹਨੇ ਹੁਕਮ ਮੰਨਿਆ, ਇਸੇ ਤਰ੍ਹਾਂ ਕੀਤਾ। moolmantar ਜਪਦੇ ਜਪਦੇ ਅਨਾਜ ਬੀਜਿਆ। ਗੁਰੂ ਜੀ ਕਹਿੰਦੇ, ਕੱਲ੍ਹ ਨੂੰ ਆ ਕੇ ਦੇਖੀਂ। ਜਦੋਂ ਦੇਖਿਆ ਖੇਤੀ ਉੱਗੀ ਪਈ ਆ, ਹਰੀ ਭਰੀ ਹੋਈ ਪਈ ਆ, ਹੈਰਾਨ ਹੋ ਗਿਆ। ਉਸਨੇ ਗੁਰੂ ਜੀ ਨੂੰ ਪੁੱਛਿਆ, ਇਹ ਕਿਵੇਂ ਹੋ ਗਿਆ? ਗੁਰੂ ਜੀ ਕਹਿੰਦੇ, ਇਹੀ ਕੁਦਰਤ ਆ। ਇਸੇ ਕਰਕੇ ਕਰਤਾਰ ਜਾਣਿਆ ਜਾਂਦਾ। ਜੇ ਤੁਸੀਂ ਉਹ ਕਰਤਾਰ ਦਾ ਸਿਮਰਨ ਕਰੋਗੇ, ਤੁਹਾਡੇ ਸਾਰੇ ਕਾਰਜ ਸਿੱਧ ਹੋ ਜਾਣਗੇ। ਉਹ ਜ਼ਿਮੀਂਦਾਰ ਨੇ ਫਿਰ ਪਿੰਡ ਵਾਲਿਆਂ ਨੂੰ ਦੱਸਿਆ। ਪਹਿਲਾਂ ਤਾਂ ਗੱਲ ਮੰਨੀ ਨਹੀਂ, ਜਦੋਂ ਆ ਕੇ ਦੇਖਿਆ ਕਿ ਫਸਲ ਹਰੀ ਭਰੀ ਆ, ਫਿਰ ਸਰੇਵੜੇ ਵਾਲਾ ਪਾਸਾ ਛੱਡ ਕੇ ਲੋਕ ਤੰਤਰਾਂ ਮੰਤਰਾਂ ਨੂੰ ਛੱਡ ਕੇ gurunanakdevji ਦੇ ਚਰਨੀਂ ਲੱਗ ਪਏ। ਇਸ ਤਰ੍ਹਾਂ ਉੱਥੇ moolmantar ਦੀ ਕਲਾ ਵਰਤੀ, ਵਰਖਾ ਵੀ ਹੋਈ, ਉਹਨਾਂ ਨੂੰ ਗਿਆਨ ਵੀ ਮਿਲਿਆ, ਆਪਸੀ ਭਾਈਚਾਰਕ ਸਾਂਝ ਵੀ ਵਧੀ। ਤੇ ਉਹ ਸਰੇਵੜਾ ਹਉਮੈ ਦਾ ਭਰਿਆ ਮਹਾਰਾਜ ਨਾਲ ਜਦੋਂ ਚਰਚਾ ਕੀਤੀ, ਹਾਰ ਗਿਆ ਚਰਚਾ ਵਿੱਚ। ਹਉਮੈ ਨੂੰ ਸੱਟ ਵੱਜੀ, ਉੱਠ ਕੇ ਚਲਾ ਗਿਆ ਸੀ। ਕਿਉਂਕਿ ਇਹ ਜੋ ਚੰਚਲ ਬਿਰਤੀ ਵਾਲੇ ਲੋਕ ਹੁੰਦੇ ਆ, ਨਿਰੰਕਾਰ ਦਾ ਭੇਵ ਨਹੀਂ ਪਾ ਸਕਦੇ। ਇਸੇ ਤਰ੍ਹਾਂ ਸਮੁੰਦਰ 'ਚ ਰਹਿੰਦੀ ਆ ਮੱਛੀ, ਪਰ ਅੰਤ ਨਹੀਂ ਪਾ ਸਕਦੀ। ਕੀ ਪੰਛੀ ਕੁਝ ਆਕਾਸ਼ ਦਾ ਵਿਗਾੜ ਸਕਦਾ ਹੈ? ਅੰਤ ਨਹੀਂ ਪਾ ਸਕਦਾ। ਇਸੇ ਤਰ੍ਹਾਂ ਸਤਿਗੁਰੂ ਜੀ ਦਾ ਦਿੱਤਾ ਹੋਇਆ moolmantar ਆ। ਜਿਵੇਂ ਜਿਵੇਂ ਅਸੀਂ ਇਹਨੂੰ ਜਪਾਂਗੇ, ਮਨ ਵਿੱਚ ਸਹਿਜ ਆਵੇਗਾ, ਕਿਉਂਕਿ ਬਾਣੀ ਨੇ ਸੁੱਖ ਦੇਣਾ ਹੀ ਦੇਣਾ। 108 ਮਾਲਾ ਰੋਜ਼ ਕਰੋ moolmantar ਦੀਆਂ, ਉਹਦੇ ਨਾਲ ਤੁਹਾਨੂੰ ਬਹੁਤ ਹੀ ਫਲ ਮਿਲੇਗਾ। ਪਰ ਗੱਲ ਇਹ ਹੈ ਕਿ ਮਨ ਦਾ ਟਿਕਾਅ ਕਿਵੇਂ ਹੋਵੇ। ਫਿਰ ਮਹਾਂਪੁਰਖਾਂ ਨੇ ਦੱਸਿਆ ਸੀ, ਜਦੋਂ ਮਾਲਾ ਫੜ ਕੇ ਧਿਆਨ ਲਗਾਉਣਾ, ਫਿਰ ਮਾਲਾ ਵੱਲ ਧਿਆਨ ਰਹਿੰਦਾ, ਫਿਰ ਫੁਰਨੇ ਵੀ ਘੱਟ ਫੁਰਦੇ ਆ। ਪਰ ਜੇ ਹੱਥ ਵਿੱਚ ਮਾਲਾ ਫੇਰਨੀ ਤੇ ਉਧਰੋਂ ਗੱਲਾਂ ਹੀ ਕਰੀ ਜਾਣੀਆਂ, ਫਿਰ ਇੱਦਾਂ ਬਾਣੀ ਪੜ੍ਹੀ ਸਾਨੂੰ ਕਿਵੇਂ ਫਲ ਦੇ ਸਕਦੀ ਹੈ? ਜਦੋਂ ਆਪਾਂ ਬਾਣੀ ਨੂੰ ਸਮਝ ਸਮਝ ਕੇ ਜਪਾਂਗੇ, ਇਸ ਨਾਲ ਸਾਨੂੰ ਅਰਥ ਵੀ ਸਪਸ਼ਟ ਹੋ ਜਾਣਗੇ, ਸਤਿਗੁਰੂ ਦੀ ਕਲਾ ਵੀ ਵਰਤੇਗੀ। ਇਸ ਤਰ੍ਹਾਂ ਇਹ ਸਾਡੇ moolmantar ਵਿੱਚ ਸਾਡੇ ਗੁਰੂ ਦੀ ਸ਼ਕਤੀ ਆ।
ਜਿਹਦੇ ਅੱਗੇ ਸਿੱਧ ਜਿਹੜੇ ਲੋਕ ਆ ਉਹਨਾਂ ਦੇ ਤੰਤਰ ਮੰਤਰ ਵੀ ਝੜ ਗਏ ਸੀ। ਫਿਰ ਕਿਉਂ ਨਾ ਅਸੀਂ ਇਹ ਮੰਤਰ ਜਪੀਏ, ਵੱਧ ਤੋਂ ਵੱਧ ਨਾਮ ਦਾ ਅਭਿਆਸ ਕਰੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਸੋ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਜੀ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ।